ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਹਾਂਜੀ, ਆਹ ਆਪਣਾ ਮੋਟਰਸਾਈਕਲ ਬੁਲਟ ਜਿਹੜਾ ਉਹ ਇਹ ਹੋ ਗਿਆ ਸੀ ਖਰਾਬ, ਤੇ ਇਹਨੂੰ ਆਪਾਂ ਲੈ ਕੇ ਚੱਲੇ ਆਂ ਬਣਾਉਣ ਵਾਸਤੇ ਮਿਸਤਰੀ ਕੋਲ। ਤੇ ਇਹਨੂੰ ਆਪਾਂ ਪਾਇਆ ਦੂਜੇ ਮੋਟਰਸਾਈਕਲ ਦੇ ਪਿੱਛੇ, ਕਿ ਉਸ ਤਰ੍ਹਾਂ ਨਹੀਂ ਜਾਂਦਾ ਨਹੀਂ, ਇਹਦੇ ਨਾ ਕਾਰਬੋਰੇਟਰ 'ਚ ਨੁਕਸ ਪੈ ਗਿਆ ਸੀ ਕੋਈ, ਪੈਟਰੋਲ ਜਿਹੜਾ ਖੜ੍ਹੇ ਖਲੋਤੇ ਦਾ ਵਗੀ ਜਾਂਦਾ ਸੀ। ਤੇ ਮੈਂ ਤੇ ਆਪਣਾ ਛੋਟਾ ਬੇਲੀ ਇਹਨੂੰ ਲੈ ਕੇ ਚੱਲੇ ਆਂ ਜੀ ਉੱਥੇ ਮੱਲਾਂ ਵਾਲੇ ਵਿਖਾਉਣ ਵਾਸਤੇ। ਤੇ ਲਓ ਜੀ, ਆਹ ਆਪਾਂ ਪਹੁੰਚ ਗਏ ਆਂ ਮੱਲਾਂ ਵਾਲੀ ਦੁਕਾਨ ਤੇ। ਤੇ ਹਾਂਜੀ, ਮਿਸਤਰੀ ਸਾਹਿਬ ਨੇ ਖੋਲ੍ਹਤਾ, ਪਹਿਲੋਂ ਖੋਲ੍ਹੀ ਆ ਬੈਟਰੀ ਇਹਦੀ, ਤੇ ਉਹ ਆਂਹਦਾ ਬੈਟਰੀ ਕੰਮ ਨਹੀਂ ਕਰਦੀ। ਤੇ ਬੈਟਰੀ ਫਿਰ ਆਪਾਂ ਉਹ ਲੈ ਕੇ ਆਏ ਇੱਥੇ ਚਾਰਜ ਕਰਨ ਵਾਲੀ ਦੁਕਾਨ ਤੇ, ਉਹ ਆਂਹਦਾ ਵੀ ਤੁਹਾਡੀ ਬੈਟਰੀ ਖਰਾਬ ਆ, ਚਾਰਜ ਨਹੀਂ ਹੋਣੀ। ਪਏ ਪਏ ਖਲੋਤੇ ਖਲੋਤੇ ਦੀ ਮੁੜ ਕੇ 2 ਕੁ ਮਹੀਨੇ ਖਲੋਤਾ ਰਿਹਾ ਤੇ ਉਹਦੇ ਕਰਕੇ ਬੈਟਰੀ ਵੀ ਜਿਹੜੀ ਉਹ ਵੀ ਡੈੱਡ ਹੋ ਗਈ ਆ। ਤੇ ਹਾਂਜੀ, ਆਹ ਆਪਾਂ ਲੱਗੇ ਆ ਬੈਟਰੀ ਲੈਣ ਨਵੀਂ। ਆਹ ਦੋ ਕੰਪਨੀਆਂ ਉਹਨਾਂ ਨੇ ਵਿਖਾਈਆਂ ਸੀ, ਤੇ ਆਪਾਂ ਲਈ ਆ ਜੀ ਆਹ ਜਿਹੜੀ ਐਮਾਰੋਨ ਦੀ, ਹਰੇ ਜਿਹੇ ਰੰਗ ਦੀ। ਇਹ 1100 ਦੀ ਪਈ ਹੈ ਜੀ ਆਪਾਂ ਨੂੰ। ਇਹ ਵੀ ਮੌਕੇ 'ਤੇ ਲੈਣੀ ਪੈਣੀ ਕਿਉਂਕਿ ਬੈਟਰੀ ਤੋਂ ਬਿਨਾਂ ਉਹ ਸਟਾਰਟ ਨਹੀਂ ਹੁੰਦਾ। ਤੇ ਇਹ ਆਪਾਂ ਵੀ ਨਵੀਂ ਰਖਾ ਤੀ ਆ। ਤੇ ਕਾਰਬੋਰੇਟਰ ਦਾ ਆਖਣ ਡਿਆ ਸੀ ਮਿਸਤਰੀ ਵੀ ਜੇ ਤਾਂ ਪਹਿਲਾਂ ਚੱਲ ਪਿਆ ਤਾਂ ਠੀਕ ਆ, ਨਹੀਂ ਤਾਂ ਨਵਾਂ ਪਾਉਣਾ ਪਊਗਾ। ਨਵਾਂ ਵੀ 3500, 4000 ਦਾ ਨਵਾਂ ਜਿਹੜਾ ਵਾ। ਤੇ ਆਪਣਾ ਚਲੋ ਉਹੀ ਕੰਮ ਦੇ ਗਿਆ ਸੀ, ਉਹਨੇ ਸਫਾਈ ਸਫੂਈ ਵਿੱਚੋਂ ਸਾਫ਼ ਸੂਫ਼ ਕੀਤਾ ਤੇ ਚੱਲ ਪਿਆ ਵਧੀਆ। ਤੇ 4000 ਰੁਪਈਆ ਸਾਰਾ ਖਰਚਾ ਇੱਥੇ ਆਇਆ। ਤੇ ਲਓ ਜੀ, ਇਹ ਹੋ ਗਿਆ ਆਪਣਾ ਓਕੇ। ਤੇ ਇੱਕ ਹਾਰਨ ਹੋਰਨ ਨਹੀਂ ਇਹਦੇ ਚੱਲਦੇ, ਤੇ ਉਹ ਵੀ ਆਪਾਂ ਸੈੱਟ ਕਰਾ ਲਏ। ਉਹ ਸੁੱਚ ਦੇ ਵਿੱਚ ਖਰਾਬੀ ਥੋੜ੍ਹੀ ਜਿਹੀ, ਉਹ ਵੀ ਉਹਨਾਂ ਨੇ ਕਰਤਾ ਸਹੀ। ਤੇ ਇੱਥੇ ਆਪਣੇ ਮਿਸਤਰੀ ਸਾਹਿਬ ਲੈ ਕੇ ਆਏ ਉਹਦੀ ਟਰਾਈ, ਤੇ ਹੁਣ ਬੈਟਰੀ ਵਾਲਾ ਜਿਹੜਾ ਟਾਪਾ ਜਿਹਾ ਉੱਤੇ ਲਾਉਣ। ਤੇ ਹੁਣ ਆਪਾਂ ਇੱਥੋਂ ਆ ਚੱਲੇ। ਆਹ ਜੀ ਆਪਣੀ ਵਾਪਸੀ, ਆਪਾਂ ਜਾ ਰਹੇ ਹਾਂ ਹੁਣ ਘਰ।
ਤੇ ਲਓ ਜੀ, ਆਪ ਪਹੁੰਚ ਗਏ ਘਰੇ। ਤੇ ਹਾਂਜੀ, ਜਿਹੜੇ ਆਪਣੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਮੈਂਟ ਜ਼ਰੂਰ ਕਰਦਿਆ ਕਰੋ। ਤੇ ਚਲੋ ਠੀਕ ਆ ਜੀ, ਤੁਸੀਂ ਵੇਖੋ ਵੀਡੀਓ ਤੇ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਨਾਲ। ਧੰਨਵਾਦ ਜੀ।